ਹਾਂ ਮਗਰ ਆ ਜਾਓ ਇਹ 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 ਇ अपराध ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਟੀਮਸ ਲੀਡ ਬਾਈ ਇੰਸਪੈਕਟਰ ਗੁਰਵਿੰਦਰ ਤੇ ਇੰਸਪੈਕਟਰ ਜਗਸੀਰ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਡੀ ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ 4 ਵੈਪਨ ਰਿਕਵਰ ਹੋਏ ਜਿਨ੍ਹਾਂ ਦੇ ਵਿੱਚੋਂ 3 ਬਾਰਾ ਬੋਰ ਦੇ ਵੈਪਨ ਹੈ 1 315 ਬੋਰਡਰ ਤੇ 10 ਜਿੰਦਾ ਰਾਉਂਡ ਨਾਲ ਬਰਾਮਦ ਹੋਏ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹਨ ਗੁਰਚਰਨ ਸਿੰਘ ਇੱਕ ਜਗ ਇੱਕ ਜਪ੍ਰੀਤ ਸਿੰਘ ਤੇ ਕ੍ਰਿਮੀਨਲਸ ਹੈਗੇ ਜਿਸ ਵਿੱਚੋਂ ਗੁਰਚਰਨ ਦੇ ਉਤੇ ਪੁਰਾਣੇ 4 ਮੁਕਦਮੇ ਦਰਜ ਹੈਗੇ ਜਪ੍ਰੀਤ ਦੇ ਉਤੇ ਪੁਰਾਣੇ 6 ਮੁਕਦਮੇ ਦਰਜ ਹੈਗੇ ਤੇ ਜਸਕਰਨ ਦੇ ਉਤੇ 2 ਮੁਕਦਮੇ ਦਰਜ ਹੈਗੇ ਸਾਨੂੰ ਇਨਫੋਰਮੇਸ਼ਨ ਸਿਗੀ ਇਹ ਮਾੜੇ ਅਨਸਰ ਜੋ ਹੈਗੇ ਕਿ ਕ੍ਰਾਈਮ ਦੀ ਤਿਆਰੀ ਕਰ ਰਹੀ ਸੀ ਸਾਡੇ ਜ਼ਿਲ੍ਹੇ ਦੇ ਵਿੱਚ ਤੇ प्रो एक्टिव पुलिसिंग करते हुए साइड इंचार्ज सीआई ने दोवे ने बहुत चंगा काम करते हुए बंदे भी काबू किए भी रिकवर किए तो तो ये है कि गिदर एक गिदरवा रहने वाला है एक उदर पिंड का रहने वाला है एक मधीर पिंड का रहने वाले तो ये काम इन का पुराना पेशा तुम देख सकते हो छे छे चार चार मुकदमे जिन्हों दर्ज हो क्राइम की ही तैयारी कर रहे होंगे ਤੇ ਇਹ ਵੀ ਸੁਧਰੇ ਨਹੀਂ ਸੀ ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਜਿਸ ਕਰਕੇ ਇਨਸ ਦੇ ਕੋਲੋਂ ਸਾਨੂੰ ਇਹਨਾਂ 11 ਬਰਾਮਦ ਹੋਏ ਨੇ ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਕਿੱਥੋਂ ਲੈ ਕੇ ਆਏ ਹੈ ਕੀ ਇਹਨਾਂ ਨੇ ਕਰਨਾ ਸੀ ਕਿਸੇ ਗਰੋਹ ਦੇ ਨਾਲ ਲਿੰਕ ਹੈਗੇ ਜਾਂ ਨਹੀਂ ਹੈਗੇ ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ ਉਹਦੀ ਪੁੱਛਕੀ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ ਤਿਆਰੀ ਕਰ ਰਹੇ ਸੀ ਜੀ ਬਾਤ ਕਰਨ ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਨਾ ਜੀ ਪੁੱਛਗਿੱਛ ਚੱਲ ਰਹੀ ਹੈ ਪੁੱਛਗਿੱਛ ਉਹ ਜਿਨ੍ਹਾਂ ਨੇ ਕਹੀਂ ਕੁਝ ਦੱਸਿਆ ਉਹ ਤੋੜਨੇ ਲਈ ਗ੍ਰੈਜੂਲੀ ਸਾਂਝਾ ਕਰਾਂਗੇ ਸਰ ਇਹ ਪਤਾ ਦਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਇਨਫੋਰਮੇਸ਼ਨ ਨੈਟਵਰਕ ਵਿੱਚ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ ਤੋਂ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਹੋਏ ਜਿੰਨੇ ਕਿੱਥੇ ਲੈ ਜਾਣੇ ਜਾਨਾ ਕਿ ਹੋਰ ਵੀ ਚੇਲੇ ਟੋਟਲ ਹਾਲੇ ਤੱਕ ਤਿੰਨ ਹੀ ਜਨੇ ਆਏ ਆ ਸਾਹਮਣੇ ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ ਉਹਨਾਂ ਦੀ ਵੀ ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗੇ ਚੱਲ ਰਹੀ ਹੈ ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਗਏ ਸਰ ਜਿਹੜੇ ਮੁਕੱਦਮੇ ਦਰਜ ਆ ਉਹਦੇ ਚੋਂ ਘੋੜੇ ਸੀ ਜਾਂ ਚੇਲੇ ਵਗੈਰਾ ਦੀਆਂ ਕਟੀਆਂ ਚੇਲੇ بیل ਤੇ ਫਿਰ ਉਹਦਾ بیل ਦਾ ਨਜਾਇਜ਼ ਫਾਇਦਾ ਉਠਾ ਕੇ ਵੈਪਨ ਦਾ ਕੰਮ ਵੈਪਨਸ ਵਗੈਰਾ ਲੈ ਕੇ ਤੇ ਵਾਰਦਾਤ ਦੀ ਤਿਆਰੀਆਂ ਕਰ ਸਰ ਉਹ ਪ੍ਰੋਫੈਸ਼ਨਲ ਹੀ ਕਿਸੇ ਕੰਮ ਤੋਂ ਦੇ ਨਾਲ ਜਿਹੜੇ ਹੁਣ ਕਈ ਵਾਰ ਹੁੰਦਾ ਵੀ ਕੰਮ ਕੋਈ ਹੋਰ ਕਰ ਰਹੇ ਹੁੰਦੇ ਅੰਦਰੋਂ ਕਰ ਤੇ ਗੈਰ ਪੁੱਜ ਕੇ ਚੱਲ ਰਹੀ ਹੈ ਕੁਛ ਨਾ ਕੁਛ ਤੋਂ ਜੀ ਹਰ ਬੰਦਾ ਫਰੰਟ ਬਣਾਉਂਦਾ ਹੀ ਹੈ ਆਪਣਾ ਜੇਕਰ ਜਿਸ ਕਰਕੇ ਉਹ ਆਪਣਾ ਘਰ ਚਲਾ ਸਕੇ ਬਟ ਇਹਨਾਂ ਦਾ ਜੋ ਅੰਦਰਖਾਤੇ ਪਲਾਨਿੰਗ ਸੀਗੀ ਉਹ ਵੱਖਰੀ ਸੀਗੀ ਉਹੀ ਉਹਦੀ ਹੀ ਕਲੀਅਰਿਟੀ ਜੋ ਹੈ ਅਸੀਂ ਲੈ ਰਹੇ ਹਾਂ ਪੁੱਤ ਜਰਾ ਇਹ ਹੈਗੇ ਕੋਈ 36 ਸਾਲ ਦਾ ਹੈਗਾ ਗੁਰਚਰਨ 25 ਸਾਲ ਦਾ ਜਗਪ੍ਰੀਤ ਹੈਗਾ ਤੇ 40 ਸਾਲ ਦਾ ਜੋ ਹੈਗਾ ਜਸਪ੍ਰੀਤ ਉਹਨਾਂ ਦਾ ਅਸਲ ਬੰਦ ਤੋਂ ਲੱਭੀ ਕਿ ਕਿਹੜਾ ਲੈਣਾ ਜੀ ਉਹ ਕਲੀਅਰ ਕਰ ਰਹੇ ਹਾਂ ਜੀ ਨਾਰਮਲੀ ਜੋ ਹੈਗਾ ਅਸਲਾ ਇਹ ਨਾ ਜੋ ਇੱਕ ਬੰਦਾ ਇਦਾਂ ਦਾ ਵੀ ਹੈਗਾ ਜੋ ਅਸਲਾ ਆਪ ਹੀ ਬਣਾ ਲੈਂਦਾ ਤੇ ਉਹਨੇ ਵੀ ਕਿਸੇ ਔਰ ਨੂੰ ਬਣਾ ਕੇ ਸਪਲਾਈ ਕੀਤਾ ਹੈ ਨਹੀਂ ਕੀਤਾ ਹੈ ਉਹ ਗੱਲ ਵੀ ਕਲੀਅਰ ਕਰ ਰਹੇ ਹਾਂ ਸਰ ਬ੍ਰਾਂਡਡ ਫੈਕਟਰੀਆਂ ਦੇ ਬਣਾ ਕੇ ਹੈਂਡ ਮੇਡ ਆ ਜੀ ਇਹ ਸਾਰੇ ਹੈਂਡ ਮੇਡ ਵੈਪਨ ਹੈਗੇ ਇਹ ਜਿਹੜੀ ਤਾਂ ਤਾਂ ਇਹ ਤੋਂ ਮਾਮਲੇ ਦਰਜ ਕੀਤੇ ਗਏ ਨੇ ਆਮ ਜ਼ੈਤ ਦੀ ਜੋ ਧਾਰਾਂ ਲੱਗਦੀਆਂ ਹਨ ਮਾਰੀ 25 40 ਉਹਨਾਂ ਦੇ ਅੰਦਰ ਇਹਨਾਂ ਨੂੰ ਬੁੱਕੇ ਤੱਕ ਫਿਰ ਇਹਨਾਂ ਦਾ ਪਹਿਲਾ ਕੇਸ ਗੁਰੂ ਜੀ ਨੇ ਪਰਚੇ ਦਰਜ ਕੁਝ ਤੇ ਸਨਾਚਿੰਗ ਦੇ ਪਰਚੇ ਦਰਜ ਹੈ ਕੁਝ ਤੇ ਚੋਰੀਆਂ ਦੇ ਪਰਚੇ ਦਰਜ ਹੈ ਇੱਕ ਇੱਕ ਤੇ ਤਾਂ ਪੁਰਾਣਾ ਐਨਡੀਪੀਏ 60 ਦਾ ਵੀ ਮਕਦਮਾ ਦਰਜ ਹੈਗਾ ਤੇ ਇਹ ਚੋਰੀਆਂ ਤੇ ਸਨਾਚਿੰਗ ਕਰਨ ਦੀ ਆਦੀ ਹੈ ਪੁਰਾਣੀ ਠੀਕ ਹੈ ਕੰਪੜੀ ਦੇ ਹੈਂਡ ਮੇਡ ਹੈਂਡ ਮੇਡ ਹੈਂਡ ਮੇਡ ਹੈ ਰੇਸ਼ੀ ਗੱਟੇ ਅੜਵ ਅੜਵ ਸੋ ਤਾਂ ਨਾਲ ਕਰੀਏ ਸੀਮਾ ਇੱਕ ਹੈ ਗਾਈ ਦੇ ਪਿੱਛੇ ਕਰਦੇ 3 ਸਰ 3 ਸੀਮਾ ਵੀਡੀਓ ਦੇ ਕੇ ਓਕੇ ਓਕੇ